ਮੈਂ ਲੁਧਿਆਣਾ ਵਾਸੀਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੇ ਪਿਆਰ ਨਾਲ ਪਰਿਵਾਰ ਵਾਂਗੂ ਧੀ ਬਣਾ ਕੇ ਇੰਨੇ ਪਿਆਰ ਨਾਲ ਮੈਨੂੰ ਇੰਨਾ ਮਾਨ ਸਤਿਕਾਰ ਦਿੱਤਾ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਦਿਲੋਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਦੀ।
ਜਿਵੇਂ ਮੈਡਮ, ਬਾਕੀ ਪਾਰਟੀਆਂ ਵਾਅਦੇ ਕਰ ਰਹੀਆਂ ਨੇ ਚੋਣ ਪ੍ਰਚਾਰ ਦੇ ਦੌਰਾਨ, ਕਾਂਗਰਸ ਪਾਰਟੀ ਕਿਹੜੇ ਕਿਹੜੇ ਵਾਅਦੇ ਕਰ ਰਹੀ ਹੈ?
ਵੀਰੇ, ਕਾਂਗਰਸ ਪਾਰਟੀ ਨੇ ਨਾ ਦੇਸ਼ ਆਜ਼ਾਦ ਕਰਾ ਕੇ ਇੱਥੋਂ ਤਾਈਂ ਪਹੁੰਚਾਇਆ ਹੈ। ਜਿਹੜੇ ਵਾਅਦੇ ਪਹਿਲਾਂ ਕੀਤੇ ਉਹ ਪੂਰੇ ਕੀਤੇ ਹੈ ਤੇ ਜਿਹੜੇ ਹੁਣ ਕਰਾਂਗੇ ਉਹ ਵੀ ਪੂਰੇ ਕਰਾਂਗੇ। ਧੀਆਂ ਨੂੰ 50% ਰਿਜ਼ਰਵੇਸ਼ਨ ਦਿਆਂਗੇ, ਪਹਿਲੀ ਗੱਲ। 30 ਲੱਖ ਨੌਜਵਾਨਾਂ ਨੂੰ ਹਰ ਸਾਲ ਪੱਕੀ ਨੌਕਰੀ ਤੇ ਰੱਖਿਆ ਜਾਊਗਾ। ਇੱਕ ਸਾਲ ਦਾ ਲੱਖ ਰੁਪਈਆ ਬੀਬੀਆਂ ਦੇ ਖਾਤਿਆਂ 'ਚ ਪਾਇਆ ਜਾਊਗਾ ਜਿਨ੍ਹਾਂ ਕੋਲ ਕੋਈ ਰੋਜ਼ਗਾਰ ਦਾ ਸਾਧਨ ਨਹੀਂ। ਜਿਨ੍ਹਾਂ ਨੌਜਵਾਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ, ਉਹਨਾਂ ਨੌਜਵਾਨਾਂ ਦੇ ਖਾਤਿਆਂ ਦੇ ਵਿੱਚ ਇੱਕ ਸਾਲ ਦਾ ਲੱਖ ਰੁਪਈਆ ਪਾਇਆ ਜਾਊਗਾ ਜਦ ਤੱਕ ਉਹਨਾਂ ਨੂੰ ਨੌਕਰੀ ਨਹੀਂ ਮਿਲ ਜਾਂਦੀ। ਨਰੇਗਾ ਦੀ ਦਿਹਾੜੀ ਵਧਾ ਕੇ 400 ਰੁਪਈਆ ਕੀਤੀ ਜਾਊਗੀ। ਮਿਡ ਡੇ ਮੀਲ ਵਰਕਰਸ ਦੀ ਵਿੱਚ, mid day meal workers, ASHA workers, ਉਹਨਾਂ ਦੀ ਤਨਖਾਹ ਦੇ ਵਿੱਚ 1800 ਰੁਪਈਏ ਦਾ ਵਾਧਾ ਹੋਊਗਾ। ਐਮਐਸਪੀ ਦੀ ਲੀਗਲ ਗਾਰੰਟੀ ਦਿੱਤੀ ਜਾਊਗੀ। ਅਨੇਕਾਂ ਇਸ ਤਰ੍ਹਾਂ ਦੇ ਮੈਨੀਫੈਸਟੋ ਦੇ ਹਿੱਸੇ ਨੇ ਤੇ ਸਮਾਂ ਇਜਾਜ਼ਤ ਨਹੀਂ ਦਿੰਦਾ ਮੈਂ ਤੁਹਾਨੂੰ ਇੱਕ ਇੱਕ ਗੱਲ ਦੱਸਾਂ, ਪਰ ਜਿੰਨੇ ਵਾਅਦੇ ਕੀਤੇ ਆ ਪੂਰੇ ਕਰਾਂਗੇ। ਮੈਂ ਸਾਰੀ ਜਨਤਾ ਨੂੰ ਇਹ ਅਪੀਲ ਕਰਦੀ ਹਾਂ ਕਿ ਇੱਕ ਇੱਕ ਆਪਦਾ ਕੀਮਤੀ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਲੈ ਕੇ ਆਓ। ਸਭ ਤੋਂ ਪਹਿਲੀ ਗੱਲ ਹੈ ਕਿ ਅਸੀਂ ਧੀਆਂ ਨੂੰ ਰਿਜ਼ਰਵੇਸ਼ਨ 50% ਦਵਾ ਸਕੀਏ।
ਮੈਡਮ, ਲਗਾਤਾਰ ਵਾਅਦੇ ਜਿਹੜੇ ਕੀਤੇ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਵੀ ਵਾਅਦੇ ਕੀਤੇ ਗਏ ਸੀ, ਮੌਜੂਦਾ ਸਰਕਾਰ ਹੈ, 1000 ਰੁਪਏ ਮਹੀਨਾ ਮਹਿਲਾਵਾਂ ਨੂੰ ਦਿੱਤਾ ਜਾਏਗਾ।
ਹਾਂਜੀ।
ਤੇ ਲੱਖ ਰੁਪਈਆ ਸਾਲ ਦਾ ਕਾਂਗਰਸ ਵੱਲੋਂ ਵੀ ਕਿਹਾ ਜਾ ਰਿਹਾ।
ਜੀ।
8300 ਰੁਪਏ ਕੁਛ ਰੁਪਏ ਹੋ ਗਏ।
ਵੀਰੇ, ਗੱਲ ਇਹ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਪਿੱਤਲ ਦਾ ਤੇ ਹੀਰੇ ਦਾ ਮੁਕਾਬਲਾ ਨਹੀਂ ਹੁੰਦਾ। ਆਮ ਆਦਮੀ ਪਾਰਟੀ ਦਾ ਕਾਂਗਰਸ ਦੇ ਨਾਲ ਕੋਈ ਮੁਕਾਬਲਾ ਨਹੀਂ। ਇੱਕ ਪਾਰਟੀ 175 ਸਾਲ ਪੁਰਾਣੀ ਹੈ, ਇੱਕ ਨੂੰ ਅਜੇ 15 ਸਾਲ ਵੀ ਨਹੀਂ ਹੋਏ। ਸੋ ਇਹ ਤਾਂ ਝੂਠ ਨਾਲ ਪਾਰਟੀ ਜਾਣੀ ਜਾਂਦੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਇਹਨਾਂ ਨੇ ਪੰਜਾਬ 'ਚ ਖਰਾਬ ਕਰਤੀ। ਇਹ ਤਾਂ ਇਸ ਚੀਜ਼ ਬਾਰੇ ਤਾਂ ਮੈਨੂੰ ਲੱਗਦਾ ਲੋਕ ਜ਼ਿਆਦਾ ਬਿਹਤਰ ਦੱਸਣਗੇ ਇਹਨਾਂ ਨੂੰ। ਮੈਂ ਲੁਧਿਆਣਾ ਵਾਸੀਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੇ ਪਿਆਰ ਨਾਲ ਪਰਿਵਾਰ ਵਾਂਗੂ ਧੀ ਬਣਾ ਕੇ ਇੰਨੇ ਪਿਆਰ ਨਾਲ ਮੈਨੂੰ ਇੰਨਾ ਮਾਨ ਸਤਿਕਾਰ ਦਿੱਤਾ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਦਿਲੋਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਦੀ।
ਜਿਵੇਂ ਮੈਡਮ, ਬਾਕੀ ਪਾਰਟੀਆਂ ਵਾਅਦੇ ਕਰ ਰਹੀਆਂ ਨੇ ਚੋਣ ਪ੍ਰਚਾਰ ਦੇ ਦੌਰਾਨ, ਕਾਂਗਰਸ ਪਾਰਟੀ ਕਿਹੜੇ ਕਿਹੜੇ ਵਾਅਦੇ ਕਰ ਰਹੀ ਹੈ?
ਵੀਰੇ, ਕਾਂਗਰਸ ਪਾਰਟੀ ਨੇ ਨਾ ਦੇਸ਼ ਆਜ਼ਾਦ ਕਰਾ ਕੇ ਇੱਥੋਂ ਤਾਈਂ ਪਹੁੰਚਾਇਆ ਹੈ। ਜਿਹੜੇ ਵਾਅਦੇ ਪਹਿਲਾਂ ਕੀਤੇ ਉਹ ਪੂਰੇ ਕੀਤੇ ਹੈ ਤੇ ਜਿਹੜੇ ਹੁਣ ਕਰਾਂਗੇ ਉਹ ਵੀ ਪੂਰੇ ਕਰਾਂਗੇ। ਧੀਆਂ ਨੂੰ 50% ਰਿਜ਼ਰਵੇਸ਼ਨ ਦਿਆਂਗੇ, ਪਹਿਲੀ ਗੱਲ। 30 ਲੱਖ ਨੌਜਵਾਨਾਂ ਨੂੰ ਹਰ ਸਾਲ ਪੱਕੀ ਨੌਕਰੀ ਤੇ ਰੱਖਿਆ ਜਾਊਗਾ। ਇੱਕ ਸਾਲ ਦਾ ਲੱਖ ਰੁਪਈਆ ਬੀਬੀਆਂ ਦੇ ਖਾਤਿਆਂ 'ਚ ਪਾਇਆ ਜਾਊਗਾ ਜਿਨ੍ਹਾਂ ਕੋਲ ਕੋਈ ਰੋਜ਼ਗਾਰ ਦਾ ਸਾਧਨ ਨਹੀਂ। ਜਿਨ੍ਹਾਂ ਨੌਜਵਾਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ, ਉਹਨਾਂ ਨੌਜਵਾਨਾਂ ਦੇ ਖਾਤਿਆਂ ਦੇ ਵਿੱਚ ਇੱਕ ਸਾਲ ਦਾ ਲੱਖ ਰੁਪਈਆ ਪਾਇਆ ਜਾਊਗਾ ਜਦ ਤੱਕ ਉਹਨਾਂ ਨੂੰ ਨੌਕਰੀ ਨਹੀਂ ਮਿਲ ਜਾਂਦੀ। ਨਰੇਗਾ ਦੀ ਦਿਹਾੜੀ ਵਧਾ ਕੇ 400 ਰੁਪਈਆ ਕੀਤੀ ਜਾਊਗੀ। ਮਿਡ ਡੇ ਮੀਲ ਵਰਕਰਸ ਦੀ ਵਿੱਚ, mid day meal workers, ASHA workers, ਉਹਨਾਂ ਦੀ ਤਨਖਾਹ ਦੇ ਵਿੱਚ 1800 ਰੁਪਈਏ ਦਾ ਵਾਧਾ ਹੋਊਗਾ।
MSP ਦੀ ਲੀਗਲ ਗਾਰੰਟੀ ਦਿੱਤੀ ਜਾਊਗੀ। ਅਨੇਕਾਂ ਇਸ ਤਰ੍ਹਾਂ ਦੇ ਮੈਨੀਫੈਸਟੋ ਦੇ ਹਿੱਸੇ ਨੇ ਤੇ ਸਮਾਂ ਇਜਾਜ਼ਤ ਨਹੀਂ ਦਿੰਦਾ ਮੈਂ ਤੁਹਾਨੂੰ ਇੱਕ ਇੱਕ ਗੱਲ ਦੱਸਾਂ, ਪਰ ਜਿੰਨੇ ਵਾਅਦੇ ਕੀਤੇ ਆ ਪੂਰੇ ਕਰਾਂਗੇ। ਮੈਂ ਸਾਰੀ ਜਨਤਾ ਨੂੰ ਇਹ ਅਪੀਲ ਕਰਦੀ ਹਾਂ ਕਿ ਇੱਕ ਇੱਕ ਆਪਦਾ ਕੀਮਤੀ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਲੈ ਕੇ ਆਓ। ਸਭ ਤੋਂ ਪਹਿਲੀ ਗੱਲ ਹੈ ਕਿ ਅਸੀਂ ਧੀਆਂ ਨੂੰ ਰਿਜ਼ਰਵੇਸ਼ਨ 50% ਦਵਾ ਸਕੀਏ।
ਮੈਡਮ, ਲਗਾਤਾਰ ਵਾਅਦੇ ਜਿਹੜੇ ਕੀਤੇ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਵੀ ਵਾਅਦੇ ਕੀਤੇ ਗਏ ਸੀ, ਮੌਜੂਦਾ ਸਰਕਾਰ ਹੈ, 1000 ਰੁਪਏ ਮਹੀਨਾ ਮਹਿਲਾਵਾਂ ਨੂੰ ਦਿੱਤਾ ਜਾਏਗਾ।
ਹਾਂਜੀ।
ਤੇ ਲੱਖ ਰੁਪਈਆ ਸਾਲ ਦਾ ਕਾਂਗਰਸ ਵੱਲੋਂ ਵੀ ਕਿਹਾ ਜਾ ਰਿਹਾ 8300 ਰੁਪਏ ਕੁਛ ਰੁਪਏ ਹੋ ਗਏ।
ਜੀ। ਵੀਰੇ, ਗੱਲ ਇਹ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਪਿੱਤਲ ਦਾ ਤੇ ਹੀਰੇ ਦਾ ਮੁਕਾਬਲਾ ਨਹੀਂ ਹੁੰਦਾ। ਆਮ ਆਦਮੀ ਪਾਰਟੀ ਦਾ ਕਾਂਗਰਸ ਦੇ ਨਾਲ ਕੋਈ ਮੁਕਾਬਲਾ ਨਹੀਂ। ਇੱਕ ਪਾਰਟੀ 175 ਸਾਲ ਪੁਰਾਣੀ ਹੈ, ਇੱਕ ਨੂੰ ਹਜੇ 15 ਸਾਲ ਵੀ ਨਹੀਂ ਹੋਏ। ਸੋ ਇਹ ਤਾਂ ਝੂਠ ਨਾਲ ਪਾਰਟੀ ਜਾਣੀ ਜਾਂਦੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਇਹਨਾਂ ਨੇ ਪੰਜਾਬ 'ਚ ਖਰਾਬ ਕਰਤੀ। ਇਹ ਤਾਂ ਇਸ ਚੀਜ਼ ਬਾਰੇ ਤਾਂ ਮੈਨੂੰ ਲੱਗਦਾ ਲੋਕ ਜ਼ਿਆਦਾ ਬਿਹਤਰ ਦੱਸਣਗੇ ਇਹਨਾਂ ਨੂੰ।